ਕਹਿੰਦੇ ਆਹ ਬੇਰੀ ਬਿਮਾਰੀਆਂ ਦੂਰ ਕਰਦੀ ਆ। 500 ਸਾਲ ਤੋਂ ਵੱਧ ਪੁਰਾਣੀ ਬੇਰੀ ਆ ਤੇ ਗੁਰੂ ਨਾਨਕ ਜੀ ਵੇਲੇ ਦੀ ਆ। ਗੁਰੂ ਨਾਨਕ ਦੇਵ ਜੀ ਇੱਥੇ ਬੈਠ ਕੇ ਜਿਹੜੀ ਤਪੱਸਿਆ ਕਰਦੇ ਹੁੰਦੇ ਸੀ ਕਾਲੀ ਬੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ। ਇੱਥੇ ਨੇੜੇ ਹੀ ਕਾਲੀ ਬੇਈ ਨਦੀ ਆ, ਜਿੱਥੇ ਗੁਰੂ ਨਾਨਕ ਦੇਵ ਜੀ 3 ਦਿਨ ਅਲੋਪ ਵੀ ਰਹੇ ਸੀਗੇ। ਤੇ ਆਹ ਬੇਰੀ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਉਸ ਵੇਲੇ ਦੀ ਹੀ ਆ। ਇੱਥੇ ਬੈਠ ਕੇ ਗੁਰੂ ਨਾਨਕ ਦੇਵ ਜੀ ਤਪੱਸਿਆ ਕਰਦੇ ਸੀ। ਇੱਥੇ ਇੱਕ ਥੜਾ ਵੀ ਬਣਿਆ ਹੋਇਆ। ਆਪਾਂ ਸੁਲਤਾਨਪੁਰ ਲੋਧੀ ਪਹੁੰਚੇ ਆ। ਇੱਥੇ ਗੁਰੂ ਨਾਨਕ ਦੇਵ ਜੀ ਦੀ ਭੈਣ ਬੀਬੀ ਨਾਨਕੀ ਜੀ ਦਾ ਵਿਆਹ ਹੋਇਆ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਵੀ ਇੱਥੇ 14 ਸਾਲ ਤੋਂ ਵੱਧ ਸਮਾਂ ਕੱਟਿਆ ਹੈਗਾ ਤੇ ਇੱਥੋਂ ਹੀ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਸੀ ਜਿਹੜੀ ਉਹ ਸ਼ੁਰੂ ਕੀਤੀ ਸੀ। ਤੇ ਆਹ ਜਿਹੜਾ ਤੁਸੀਂ ਥੜਾ ਸਾਹਿਬ ਵੇਖ ਰਹੇ ਹੋ, ਇੱਥੇ ਬੈਠ ਕੇ ਕਹਿੰਦੇ ਗੁਰੂ ਨਾਨਕ ਦੇਵ ਜੀ ਤਪੱਸਿਆ ਕਰਦੇ ਹੁੰਦੇ ਸੀ। ਇੱਥੇ ਹੋਰ ਵੀ ਕਈ ਧਾਰਮਿਕ ਗੁਰਦੁਆਰੇ ਨੇ, ਗੁਰਦੁਆਰਾ ਹੱਟ ਸਾਹਿਬ ਜਿਵੇਂ, ਉੱਥੇ ਗੁਰੂ ਨਾਨਕ ਦੇਵ ਜੀ ਹੱਟ ਚਲਾਉਂਦੇ ਹੁੰਦੇ ਸੀ, ਮੋਦੀ ਖਾਨਾ ਚਲਾਉਂਦੇ ਹੁੰਦੇ ਸੀ ਨਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।